ਹਾਂਜੀ, ਮੈਂ ਅੱਜ ਨਾ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਇਹ ਵਾਲੇ ਸੂਟ ਦਿਖਾਉਣੀ ਹੈਗੀ, ਕਿਉਂਕਿ ਤੁਸੀਂ ਵੀਡੀਓ ਸਕਿਪ ਕਰ ਦਿੰਦੇ ਹੋ ਨਾ, ਤਾਂ ਕਰਕੇ। ਇਹ ਕਾਫੀ ਭੈਣਾਂ ਦੀ ਡਿਮਾਂਡ ਸੀਗੀ, ਅੱਧਿਆਂ ਦੀ ਤਾਂ ਇਹਨਾਂ ਦੀ ਪੇਮੈਂਟ ਵੀ ਆ ਚੁੱਕੀ ਹੈਗੀ। ਜੇ ਕਿਸੇ ਭੈਣ ਨੇ ਆਲ ਓਵਰ ਲੈਣਾ ਤਾਂ ਇਹ ਤਿੰਨ ਹਜ਼ਾਰ ਦਾ ਸੂਟ ਹੈਗਾ, ਵਿਦ ਸ਼ਿਪਿੰਗ ਹੈ। ਜੇ ਤੁਸੀਂ ਮੈਚਿੰਗ ਲਓਗੇ, ਇਹਦੇ ਨਾਲ ਮੋਡਾਲ ਸਿਲਕ ਦੀ ਬਾਟਮ ਲੱਗੂਗੀ, ਤਾਂ ਸਾਢੇ ਬਾਈ ਸੌ ਇਹਦਾ ਪ੍ਰਾਈਸ ਹੈਗਾ। ਦੇਖੋ, ਆਪਣੇ ਕੋਲੇ ਸੂਟ ਆ ਚੁੱਕੇ ਨੇ, ਕਾਫੀ ਜ਼ਿਆਦਾ ਡਿਮਾਂਡ ਸੀਗਾ, ਇੱਕ ਮਹੀਨਾ ਲੱਗ ਗਿਆ ਸੀਗਾ ਆਰਡਰ ਦਿੱਤੇ ਨੂੰ ਆਪਣੇ ਨੂੰ। ਤੇ ਜਿਹੜੀਆਂ ਭੈਣਾਂ ਤੁਸੀਂ ਲੈਣਾ ਚਾਹੁੰਦੀਆਂ, ਮੈਚਿੰਗ ਲੈਣਾ, ਆਲ ਓਵਰ ਲੈਣਾ, ਆਪਣਾ ਫਟਾਫਟ ਪੇਮੈਂਟ ਕਰਕੇ ਤੇ ਤੁਸੀਂ ਆਪਣਾ ਸੂਟ ਲੈ ਸਕਦੇ ਹੋਗੇ। ਹੋਲਡ ਤੇ ਵੀ ਅਸੀਂ ਕੁਝ ਕੁ ਟਾਈਮ ਲਈ ਰੱਖਾਂਗੇ ਜੀ। ਹੋਲਡ ਤੇ ਅਸੀਂ ਸੂਟ ਰੱਖਣੇ ਬੰਦ ਕਰਤੇ, ਕਿਉਂਕਿ ਨਾ ਕਈ ਭੈਣਾਂ ਨਹੀਂ ਇਗਨੋਰ ਕਰ ਦਿੰਦੀਆਂ ਨੇ, ਪਹਿਲਾਂ ਹੋਲਡ ਤੇ ਰਖਵਾ ਲੈਂਦੀਆਂ ਨੇਗੀਆਂ, ਫਿਰ ਇਗਨੋਰ ਕਰ ਦਿੰਦੀਆਂ ਨੇਗੀਆਂ। ਅਸੀਂ ਰੱਖਦੇ ਕਿਉਂਕਿ ਸਾਡਾ ਸਟਾਕ ਨਹੀਂ ਰਹਿੰਦਾ ਹੈਗਾ ਰੁਕਿਆ। ਰੱਬ ਦੀ ਕਿਰਪਾ ਨਾਲ ਹੁਣ ਮੈਂ ਵੀਡੀਓ ਪਾਉਂਗੀ, ਆਪਣਾ ਘੰਟੇ ਡੇਢ ਘੰਟੇ ਦੇ ਅੰਦਰ ਸਟਾਕ ਤਕਰੀਬਨ ਅੱਸੀ ਪਰਸੈਂਟ ਸਟਾਕ ਚਲਿਆ ਜਾਂਦਾ ਹੈਗਾ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜੇ ਮੇਰੇ ਚੈਨਲ ਤੇ ਨਵੇਂ ਹੋਗੇ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤੇ ਤੁਸੀਂ ਲੈ ਸਕਦੇ ਹੋਗੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ, ਕਾਫੀ ਭੈਣਾਂ ਦੀ ਡਿਮਾਂਡ ਸੀਗੀ, ਕਾਫੀ ਭੈਣਾਂ ਦੇ ਫੋਨ ਆਏ ਹੋਏ ਸੀ। ਜਿਹੜੀਆਂ ਭੈਣਾਂ ਮੈਨੂੰ ਵੀਡੀਓ ਦੇਖ ਰਹੀਆਂ ਨੇਗੀਆਂ, ਦੇਖੋ ਹੁਣ ਮੇਰੇ ਮਾਈਂਡ ਦੇ ਵਿੱਚ ਨਹੀਂ ਹੈਗਾ ਹਨਾ ਜਿਨ੍ਹਾਂ ਨੇ ਮੈਨੂੰ ਕਿਹਾ ਸੀਗਾ, ਤੇ ਤੁਸੀਂ ਲੈ ਸਕਦੇ ਹੋਗੇ ਇਹ ਵਾਲੇ ਸੂਟ। ਤੇ ਵਿੱਚ ਪੇਮੈਂਟ ਆ ਗਈ ਤੇ ਵਿੱਚ ਤਾਂ ਇਹ ਮੈਂ ਸੂਟ ਦੇਣੇ ਵੀ ਨੇਗੇ। ਤੇ ਇੱਕ ਨਾ ਪਰਪਲ ਸੂਟ ਸੀਗਾ ਜਾਰਜਟ ਦਾ, ਇਹ ਵੀ ਕਾਫੀ ਜ਼ਿਆਦਾ ਡਿਮਾਂਡ ਸੀਗੀ, ਆਪਣੇ ਕੋਲੇ ਹੈਗੇ ਨੇਗੇ ਚਾਰ ਤੋਂ ਪੰਜ ਸੂਟ, ਤੁਸੀਂ ਲੈਣਾ ਚਾਹੁੰਦੇ ਹੋ ਤੇ ਲੈ ਸਕਦੇ ਹੋਗੇ। ਦੇਖੋ ਜੀ, ਇੱਕ ਹਜ਼ਾਰ ਪੰਜਾਹ ਦਾ ਪ੍ਰਾਈਸ ਸੀਗਾ, ਠੀਕ ਹੈ ਜੀ। ਇਹ ਵਾਲੇ ਦਾ ਸਾਢੇ ਬਾਈ ਸੌ, ਇੱਧਰ ਕਰਿਓ ਕੈਮਰਾ, ਇਹ ਵਾਲੇ ਦਾ ਹੈਗਾ ਸੀਗਾ ਸਾਢੇ ਬਾਈ ਸੌ ਮੈਚਿੰਗ ਦਾ, ਵਿਦ ਸ਼ਿਪਿੰਗ ਤਿੰਨ ਹਜ਼ਾਰ ਆਲ ਓਵਰ, ਠੀਕ ਹੈ ਜੀ। ਕਾਫੀ ਜ਼ਿਆਦਾ ਟੀਸਟਾ ਬ੍ਰਾਂਡ ਦਾ ਸਟੱਫ ਹੈਗਾ, ਵਿਦਆਊਟ ਬ੍ਰਾਂਡ ਆਪਾਂ ਨਹੀਂ ਸਟੱਫ ਸੇਲ ਕਰਦੇ ਹੈਗੇ। ਕਾਫੀ ਜ਼ਿਆਦਾ ਸੋਹਣਾ ਸੂਟ ਨੇਗੇ, ਆ ਵੀ ਜਾਰਜਟ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ, ਤੁਸੀਂ ਲੈ ਸਕਦੇ ਹੋਗੇ ਸੂਟ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਵਰਕ ਵਾਲੇ ਸੂਟ। ਇਹ ਆਪਾਂ ਰੈਡੀ ਕੀਤਾ ਸੀ ਬਟਰ ਕਾਟਨ ਦੇ ਉੱਪਰ। ਦੇਖੋ ਜੀ, ਇਸ ਤਰ੍ਹਾਂ ਇਹਦੇ ਕਾਰਨਰ ਦੇ ਉੱਪਰ ਫਲਾਰ ਨੇਗੇ। ਤੇ ਇਸ ਤਰ੍ਹਾਂ ਇਹਦੇ ਨੈਕ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਹੈਗਾ ਤੇ ਬਾਜੂ ਦੇ ਉੱਪਰ ਵੀ ਇਸ ਤਰ੍ਹਾਂ, ਠੀਕ ਹੈ ਜੀ। ਆਪਾਂ ਪੇਸਟਿੰਗ ਪੱਟੀ ਨਾਲ ਇਹਦੀ ਫਿਨਿਸ਼ਿੰਗ ਵੀ ਕੀਤੀ ਹੈਗੀ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਹਨਾ, ਇਹ ਤੁਸੀਂ ਕੋਈ ਵੀ ਮਤਲਬ ਫੈਬਰਿਕ ਤੇ ਜਾਂ ਮਸਲੀਨ ਬਟਰ ਕਾਟਨ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਤੇ ਨਾਲ ਹੈਗੀ ਹੈਗੀ ਪਲੇਨ ਬਾਟਮ, ਬਾਟਮ ਤੇ ਆਪਾਂ ਕੋਈ ਵਰਕ ਨਹੀਂ ਰੱਖਿਆ ਹੈਗਾ। ਦੁਪੱਟਾ ਆਪਾਂ ਲਗਾਇਆ ਜੀ ਮਸਲੀਨ ਦਾ, ਇਸ ਤਰ੍ਹਾਂ ਆਪਾਂ ਦੁਪੱਟਿਆਂ ਦੇਖੋ ਟਾਈ ਐਂਡ ਡਾਈ ਕੀਤਾ ਹੈਗਾ ਤੇ ਨਾਲ ਆਪਾਂ ਦਿੱਤੀ ਹੈਗੀ ਸੇਮ ਜਿਸ ਤਰ੍ਹਾਂ ਮਤਲਬ ਸ਼ਰਟ ਤੇ ਪੱਟੀ ਸੀ ਹਨਾ ਲੱਗੀ ਹੋਈ, ਪੇਸਟਿੰਗ ਪੱਟੀ ਸੀਗੀ, ਉਸੇ ਤਰ੍ਹਾਂ ਆਪਾਂ ਦੁਪੱਟੇ ਤੇ ਪੇਸਟਿੰਗ ਪੱਟੀ ਲਗਾਈ ਹੈ ਪਾਈਪਿੰਗ ਕੱਢ ਕੇ। ਕਾਫੀ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਹੈਗਾ। ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਇਹਨੂੰ ਕੋਈ ਵੀ ਫੈਬਰਿਕ ਤੇ, ਕਿਸੇ ਵੀ ਤਰ੍ਹਾਂ ਤੁਹਾਡੀ ਚੁਆਇਸ ਹੈਗੀ, ਉਸ ਤਰ੍ਹਾਂ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋਗੇ। ਤੇ ਨੈਕਸਟ ਸੂਟ ਹੈਗਾ ਜੀ ਆਰੀ ਵਰਕ ਦਾ। ਇਹ ਹੈਗਾ ਜੀ ਮੇਰਾ ਸੂਟ, ਮੈਂ ਆਪਣਾ ਖੁਦ ਲਈ ਰੈਡੀ ਕਰਵਾਇਆ ਸੀਗਾ। ਜੇ ਕਿਸੇ ਭੈਣ ਨੂੰ ਪਸੰਦ ਆਉਂਦਾ ਤਾਂ ਤੁਸੀਂ ਲੈ ਵੀ ਸਕਦੇ ਹੋਗੇ, ਪਰ ਜਿਹਦੀ ਇਹ ਤਾਂ ਹੈਗਾ ਘੇਰਾ ਇੱਕੀ, ਬਤਾਲੀ, ਤਰਤਾਲੀ ਇਹਦੀ ਲੈਂਥ ਹੈਗੀ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈਗਾ, ਸਾਰਾ ਇਹ ਆਰੀ ਦਾ ਕੰਮ ਹੋਇਆ ਹੋਇਆ ਹੈਗਾ। ਇਹਦਾ ਪ੍ਰਾਈਸ ਤੁਸੀਂ ਮੈਨੂੰ WhatsApp ਤੇ ਪੁੱਛ ਸਕਦੇ ਹੋਗੇ। ਵਿਦ ਦੁਪੱਟਾ ਚਾਰ ਹਜ਼ਾਰ ਪਲੱਸ ਇਹਦਾ ਪ੍ਰਾਈਸ ਜਾਊਗਾ ਹੀ ਜਾਊਗਾ, ਇਸ ਤੋਂ ਵੱਧ ਭਾਵੇਂ ਹੋ ਜੇ ਪੰਤਾਲੀ ਸੌ, ਛਿਆਲੀ ਸੌ ਤੱਕ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋ। ਕਾਫੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ। ਬਾਕੀ ਤੁਹਾਨੂੰ ਸਟਿਚ ਕਰਕੇ ਆਪਾਂ ਪਿਕ ਸ਼ੇਅਰ ਕਰਾਂਗੇ। ਤੇ ਨਾਲ ਹੈਗਾ ਜੀ ਦੇਖੋ ਬਾਜੂ ਤੇ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ। ਸਕਰੀਨਸ਼ਾਟ ਲੈ ਲਓ ਜੀ, ਇਹਨੂੰ ਕਿਸੇ ਵੀ ਤੁਸੀਂ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਇਹ ਇਹ ਜਿਵੇਂ ਮੈਂ ਸੈਲਫ ਤੇ ਕਰਵਾਇਆ ਗਿਆ, ਇਹਦੇ ਵਿੱਚ ਕਾਫੀ ਸਾਰੇ ਕਲਰ ਦੇਂਗੇ, ਆਪਾਂ ਤੁਹਾਨੂੰ ਕਲਰ ਸ਼ੇਅਰ ਕਰ ਦਾਂਗੇ। ਰੈਡ ਸੂਟ ਇਹ ਹੈਗਾ ਜੀ ਆਪਾਂ ਕੀਵੀ ਸਿਲਕ ਦੇ ਉੱਪਰ ਰੈਡੀ ਕੀਤਾ ਹੈਗਾ ਸੂਟ। ਇਹ ਸਿਰਫ ਬਾਜੂ ਦੇ ਉੱਪਰ ਵਰਕ ਹੈ ਜਿਹੜਾ, ਇਹ ਪੌਂਚਿਆਂ ਦਾ ਵਰਕ ਆ ਗਿਆ। ਦੇਖੋ ਇਹ ਸਾਰਾ ਪੌਂਚਿਆਂ ਤੇ ਵਰਕ ਹੈ, ਸਾਰਾ ਮਸ਼ੀਨ ਵਰਕ ਹੋਇਆ ਹੋਇਆ ਹੈਗਾ। ਤੇ ਇਹ ਵਾਲਾ ਬਾਜੂ ਦੇ ਉੱਪਰ ਜਿਹੜਾ ਇਹ ਬਾਜੂ ਤੇ ਵਰਕ ਹੈਗਾ, ਇਹ ਥੋੜਾ ਜਿਹਾ ਉੱਪਰ ਆਊਗਾ, ਜਿਸ ਤਰ੍ਹਾਂ ਇੱਥੇ ਬਾਜੂ ਬਣ ਜੂਗੀ ਸੈਂਟਰ ਕੂਹਣੀ ਤੇ ਇਹਦੇ ਵਿੱਚ ਸੈਂਟਰ ਜਿਹਦੇ ਵਿੱਚ ਆਊਗਾ ਇਹ ਵਾਲਾ ਵਰਕ। ਇਹ ਨਹੀਂ ਹੈਗਾ ਵੀ ਇੱਥੋਂ ਹੀ ਬਾਂਹ ਬਣੂਗੀ ਤੇ ਅੱਗੇ ਪਾਈਪਿੰਗ ਵਗੈਰਾ ਨਿਕਲ ਜੂ, ਥੋੜਾ ਜਿਹਾ ਉੱਪਰ ਹੈ, ਹਟ ਕੇ ਹੈ ਵਰਕ। ਠੀਕ ਹੈ ਜੀ। ਇਹਦੇ ਨਾਲ ਆਪਾਂ ਰੈਡੀ ਕੀਤਾ ਹੈਗਾ ਗ੍ਰੀਨ ਕਲਰ ਦਾ ਦੁਪੱਟਾ। ਜਿਸ ਤਰ੍ਹਾਂ ਆਪਾਂ ਨੂੰ ਕਸਟਮਰ ਨੇ ਫੋਟੋ ਭੇਜੀ ਸੀਗੀ, ਆਪਾਂ ਸੇਮ ਸੂਟ ਉਸ ਤਰ੍ਹਾਂ ਹੀ ਰੈਡੀ ਕੀਤਾ। ਮਹਿਰੂਨ ਕਲਰ ਦੀ ਆਪਾਂ ਲਗਾਈ ਹੈਗੀ ਲੇਸ। ਜਿਹੜਾ ਦੁਪੱਟਾ ਰੱਖਿਆ ਆਪਾਂ ਚਨੌਨ ਦਾ ਰੱਖਿਆ ਹੈਗਾ, ਦੇਖੋ ਜੀ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਰਖਵਾ ਸਕਦੇ ਹੋਗੇ, ਤੁਹਾਡੀ ਆਪਣੀ ਚੋਇਸ ਹੈਗੀ। ਤੇ ਅਗਲਾ ਸੂਟ ਹੈਗਾ ਜੀ ਮੋਡਾਲ ਦੇ ਉੱਪਰ, ਆਫ ਵਾਈਟ ਦੇ ਉੱਪਰ, ਆਫ ਵਾਈਟ ਦੇ ਉੱਪਰ ਆਪਾਂ ਬਣਾਇਆ ਹੈਗਾ, ਮੋਡਾਲ ਸਿਲਕ ਦੇ ਉੱਪਰ ਹੈਗਾ। ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋਗੇ, ਕਿਸੇ ਵੀ ਭੈਣ ਨੂੰ ਸੂਟ ਚਾਹੀਦਾ ਹੈਗਾ ਐਮਰਜੈਂਸੀ, ਤਾਂ ਤੁਸੀਂ ਲੈ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ, ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਦੁਪੱਟਾ ਵੀ ਲੈ ਸਕਦੇ ਹੋ। ਠੀਕ ਹੈ ਜੀ। ਬਾਕੀ ਜਿਹੜਾ ਇਹ ਫਲਾਰ ਹੈਗਾ ਸਾਰਾ, ਇਹ ਹਿੱਪ ਤੱਕ ਆਊਗਾ। ਬਾਕੀ ਤੁਹਾਡੀ ਲੈਂਥ ਅਕੋਰਡਿੰਗ ਹੈ, ਲੈਂਥ ਦੇ ਲੈਂਥ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ, ਘੇਰੇ ਦਾ ਵੀ ਕੋਈ ਇਸ਼ੂ ਨਹੀਂ ਹੈਗਾ। ਠੀਕ ਹੈ ਜੀ। ਇਹ ਤੁਸੀਂ ਲੈ ਸਕਦੇ ਹੋ ਜੀ ਸੂਟ।
ਮੂਹਰੀ ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋ। ਇਹ ਬਾਜੂ ਤੇ ਵਰਕ ਹੋਇਆ ਹੋਇਆ ਹੈਗਾ, ਇਹ ਵਾਲਾ ਬਾਜੂ ਤੇ ਵਰਕ ਹੋਇਆ ਹੋਇਆ। ਬਾਕੀ ਜਦੋਂ ਨਾ ਪਾਈਪਿੰਗ ਵਗੈਰਾ ਲੱਗ ਗਈ, ਫਿਨਿਸ਼ਿੰਗ ਹੋ ਜਾਂਦੀ ਸੂਟ ਦੀ, ਕਾਫੀ ਜ਼ਿਆਦਾ ਸੋਹਣੇ ਸੂਟ ਬਣਦੇ ਹੁੰਦੇ ਨੇ। ਹਾਂਜੀ, ਆਪਾਂ ਇੱਕ ਸੂਟ ਲੈ ਕੇ ਆਏਂਗੇ ਬਾਂਧਨੀ ਪ੍ਰਿੰਟ। ਜੇ ਤੁਸੀਂ ਇਹਦੇ ਉੱਪਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਡਿਜ਼ਾਈਨ ਆਪਣੇ ਕੋਲੇ ਬਹੁਤ ਨੇਗੇ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਵੱਧ ਤੋਂ ਵੱਧ, ਤੇ ਤੁਸੀਂ ਲੈ ਸਕਦੇ ਹੋਗੇ। ਇਹ ਜਿਹੜੀ ਕਰੇਪ ਦੀ ਬਾਂਧਨੀ ਹੈਗੀ ਤੇ ਇਹ ਤੁਹਾਨੂੰ ਪਊਗਾ ਜੀ ਸੂਟ ਦੋ ਹਜ਼ਾਰ ਪਲੱਸ ਪਊਗਾ, ਇੱਕੀ ਬਾਈ ਸੌ ਦੀ ਰੇਂਜ ਤੱਕ। ਤੇ ਇਹ ਵਾਲੀ ਹੈਗੀ ਹੈ ਸ਼ਰਟ, ਇਹ ਵਾਲੀ ਹੈਗੀ ਹੈ ਬਾਟਮ, ਠੀਕ ਹੈ ਜੀ। ਤੇ ਬਾਕੀ ਤੁਸੀਂ ਵਰਕ ਜਿਸ ਤਰ੍ਹਾਂ ਦਾ ਵੀ ਕਰਵਾਓਗੇ ਉਸ ਤਰ੍ਹਾਂ ਦਾ ਹੈਂਡ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਵੀ ਕਰਵਾ ਸਕਦੇ ਹੋਗੇ, ਉਸ ਤਰ੍ਹਾਂ ਇਹ ਸੂਟ ਰੈਡੀ ਹੋ ਜਾਊਗਾ। ਇਹ ਪਿਓਰ ਕਰੇਪ ਦੇ ਨੇ ਜੀ ਸੂਟ, ਆਪਾਂ ਕੋਈ ਘਟੀਆ ਵਾਲੀ ਕਰੇਪ ਨਹੀਂ ਹੈਗੀ। ਇਹ ਦੇਖੋ, ਇੱਕ ਕਲਰ ਇਹ ਵਾਲਾ ਹੈਗਾ, ਦੂਜਾ ਹੈਗਾ ਪਰਪਲ ਕਲਰ ਦੀ ਬਾਟਮ। ਕਈ ਵਾਰ ਤਾਂ ਸਾਡੀਆਂ ਚੀਜ਼ਾਂ ਇੰਨੀਆਂ ਕੁ ਰੁਲ ਜਾਂਦੀਆਂ ਨੇ ਕਿ ਸਾਨੂੰ ਕੁਝ ਮਿਲਦਾ ਹੀ ਨਹੀਂ ਹੈਗਾ। ਹੁਣ ਇਹਦੀ ਬਾਟਮ ਵੀ ਇਸ ਤਰ੍ਹਾਂ ਦੀ ਹੈ ਜੀ, ਕੋਈ ਗੱਲ ਨਹੀਂ, ਪਰਪਲ ਕਲਰ ਦੀ ਹੈਗੀ। ਇੱਥੇ ਹੋਣੀ ਸਕਿਪ ਹੋ ਗਈ ਹੋਣੀ। ਹਰਸ਼ਾਨ, ਇਹਦੇ ਨਾਲ ਦੀ ਬਾਟਮ ਦੇਖੀ, ਉੱਥੇ ਪਰਪਲ ਕਲਰ ਦੀ ਬਾਟਮ ਹੈ ਇਹਦੀ।
ਹੂੰ।
ਚਲੋ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ।
ਇਹਦੇ ਨਾਲ ਹੀ ਮੈਂ ਤੁਹਾਨੂੰ ਬਾਟਮ ਸ਼ੋਅ ਕਰ ਦਿੰਦੀ ਹਾਂ, ਕੋਈ ਗੱਲ ਨਹੀਂ। ਪ੍ਰਾਈਸ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਵੀ ਕਿੰਨਾ ਪ੍ਰਾਈਸ ਹੈ, ਕਿਉਂਕਿ ਇਹ ਕਰੇਪ ਦੇ ਉੱਪਰ ਨੇਗੇ, ਔਰਗੈਂਜ਼ਾ ਤੇ ਨਹੀਂ ਹੈਗੇ। ਔਰਗੈਂਜ਼ਾ ਤੇ ਇੱਥੇ ਔਰਗੈਂਜ਼ਾ ਤੇ ਨਾ ਇਹ ਕੀ ਕਹਿੰਦੇ ਹੁੰਦੇ ਨੇ, ਰੇਟ ਘੱਟ ਪੈਂਦੇ ਨੇ ਜੀ, ਜ਼ਿਆਦਾ ਨਹੀਂ ਪੈਂਦੇ ਹੈਗੇ। ਤੇ ਇੱਕ ਕਲਰ ਹੈਗਾ ਇਹਦੇ ਵਿੱਚ ਔਰੇਂਜ ਕਲਰ, ਸਾਰੇ ਹੀ ਸੋਹਣੇ ਨੇਗੇ। ਦੇਖੋ, ਕਰੇਪ ਬਹੁਤ ਜ਼ਿਆਦਾ ਸੋਹਣੀ ਹੈਗੀ। ਤੇ ਇੱਕ ਕਲਰ ਹੈਗਾ ਇਹਦੇ ਵਿੱਚ ਪਿੰਕ ਕਲਰ। ਦੇਖੋ, ਕਾਫੀ ਜ਼ਿਆਦਾ ਸੋਹਣੇ ਕਲਰ ਨੇਗੇ ਸਾਰੇ ਹੀ। ਇਹ ਤੇ ਤੁਸੀਂ ਵਰਕ ਕਰਵਾ ਕੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋਗੇ। ਜਿਹੜੀ ਇਹਦੀ ਬਾਟਮ ਹੈ ਜੀ, ਇੱਥੇ ਹੀ ਹੈਗੀ, ਆਪਾਂ ਨੂੰ ਮਿਲ ਜੂਗੀ, ਕੋਈ ਗੱਲ ਨਹੀਂ। ਤੇ ਕਈ ਵਾਰ ਇੱਧਰ ਉੱਧਰ ਹੋ ਜਾਂਦੀ ਹੁੰਦੀ ਹੈ ਕੋਈ ਨਾ ਕੋਈ ਚੀਜ਼। ਕੋਈ ਵੀ ਤੁਹਾਨੂੰ ਇਹਨਾਂ ਚੋਂ ਕਲਰ ਪਸੰਦ ਆਉਂਦਾ ਵਰਕ ਲਈ, ਤੁਸੀਂ ਆਪਣੇ ਕੋਲੋਂ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਡਿਜ਼ਾਈਨ ਮੈਂ ਤੁਹਾਨੂੰ ਸ਼ੇਅਰ ਕਰ ਦੂੰਗੀ, ਕਾਫੀ ਜ਼ਿਆਦਾ ਡਿਜ਼ਾਈਨ ਨੇਗੇ। ਜੇ ਤੁਸੀਂ ਬਿਨਾਂ ਵਰਕ ਤੋਂ ਵੀ ਲੈਣਾ ਚਾਹੁੰਦੇ ਹੋਗੇ, ਇਸ ਤਰ੍ਹਾਂ ਵੀ ਲੈ ਸਕਦੇ ਹੋਗੇ, ਉਹ ਤੁਹਾਡੀ ਆਪਣੀ ਚੁਆਇਸ ਹੈਗੀ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਸੋਹਣੇ ਸੋਹਣੇ ਸੂਟ ਆਪਾਂ ਨੂੰ ਆਰਡਰ ਕਰਦੇ ਰਹੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਮੈਨੂੰ ਤੁਸੀਂ ਇੰਨੀ ਸਪੋਰਟ ਕਰ ਰਹੇ ਹੋਗੇ, ਹਨਾ, ਤੇ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।